ਆਖਣਾ ਜੀ ਸਤਨਾਮ ਸ਼੍ਰੀ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵਾ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵਾ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵਾ।
ਉਹ ਨਾਮਦੇਵ ਜੀ ਤਰਨ ਕਰਨ ਲਈ ਰਾਹ ਦਿਉਰੇ ਦੇ ਪੈ ਗਿਆ, ਰਾਹ ਦਿਉਰੇ ਦੇ ਪੈ ਗਿਆ। ਉਹ ਕਰਨਾ ਗਊਆਂ ਦੁੱਧ ਪਵਿੱਤਰ ਗੜਵੇ ਦੇ ਵਿੱਚ ਲੈ ਗਿਆ, ਗੜਵੇ ਦੇ ਵਿੱਚ ਲੈ ਗਿਆ।
ਅੰਨ ਦੇਵ ਕਹਾਰਾ। ਅੰਨ ਦੇਵੇ ਕਹਾਰਾਨ ਹੋ ਗਏ, ਲਾਉਂਦੇ ਰਹਿ ਗਏ ਦੇਵਾ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵਾ। ਜੋ ਮੰਗੇ ਠਾਕੁਰ ਆਪਣੇ ਸੇ ਸੋਈ ਸੋਈ ਦੇਵਾ।
ਉਹ ਤਰਨਾ ਜੱਟ ਸਮਾਧੀ ਲਾਈ, ਬੈਠਾ ਪੱਥਰ ਮੂਹਰੇ, ਬੈਠਾ ਪੱਥਰ ਮੂਹਰੇ। ਉਹ ਤਰਲੋਚਨ ਨੇ ਟਿੱਚਰ ਕੀਤੀ, ਕਾਰਜ ਹੋ ਗਏ ਪੂਰੇ, ਕਾਰਜ ਹੋ ਗਏ ਪੂਰੇ।
ਗੰਨੇ ਚੂਪੇ ਕਿਆਰੇ ਮੋੜੇ, ਉਹ ਗੰਨੇ ਚੂਪੇ ਕਿਆਰੇ ਮੋੜੇ, ਬੁੱਕਲ ਦੇ ਵਿੱਚ ਲੇਵੇ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵਾ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵਾ।
ਜੰਗਲ ਦੇ ਵਿੱਚ ਵੇ ਭੀਲਣੀ ਚੁਗ ਚੁਗ ਰੱਖੀ ਜਾਵੇ, ਚੁਗ ਚੁਗ ਰੱਖੀ ਜਾਵੇ। ਸ਼ਰਧਾ ਉਹਦੀ ਪੂਰੀ ਕੀਤੀ, ਜਾ ਕੇ ਭੋਗ ਲਗਾਵੇ, ਜਾ ਕੇ ਭੋਗ ਲਗਾਵੇ।
ਅੱਗੇ ਮਾਰ ਰਾਮ ਜੀ ਓ।
ਇਹ ਜੀ ਗੁਰੂ ਘਰ ਗੁਰਦੁਆਰਾ ਦਸ਼ਮੇਸ਼ ਕਲਚਰ ਗੁਰਦੁਆਰਾ ਕੈਲਗਰੀ ਸਾਹਿਬ, Canada. ਆਪ ਦਰਸ਼ਨ ਕਰੋ ਗੁਰੂ ਤੇਗ ਬਹਾਦਰ ਜੀ ਦੇ। ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਕਰਨ ਦਾ ਕੀਰਤਨ ਚੱਲਣ ਦਾ, ਮਿਸ਼ਰੀ ਲੱਗੇ ਆ। ਆਪ live ਵੇਖ ਰਹੇ ਹੋ। ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਅਤੇ ਕਮੈਂਟ ਕਰੋ।
ਅੱਗੇ ਮਾਰ ਰਾਮ ਜੀ ਕੰਦੇ ਸਮਝੇ ਕਾਜੂ ਮੇਵਾ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵਾ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵਾ।
ਲੋਈ ਦੇ ਘਰ ਜੱਗ ਛਕਣ ਨੂੰ ਸੱਤ ਪਰੋਣੇ ਆਏ, ਗਹਿਣੇ ਧਰ ਕੇ ਬਦਨ ਆਪ ਦਾ ਭੁੱਖੇ ਸਾਦਰ ਜਾਏ। ਲੋਈ ਦੇ ਘਰ ਜੱਗ ਛਕਣ ਨੂੰ ਸੱਤ ਪਰੋਣੇ ਆਏ, ਗਹਿਣੇ ਧਰ ਕੇ ਬਦਨ ਆਪ ਦਾ ਭੁੱਖੇ ਸਾਦਰ ਜਾਏ।
ਕਬੀਰ ਜੀ ਹੁੰਦੀ ਜਾਵੇ। ਧੰਨ ਕਬੀਰ ਜੀ ਹੁੰਦੀ ਜਾਵੇ। ਧੰਨ ਕਬੀਰ ਜੀ ਹੁੰਦੀ ਜਾਵੇ, ਲੇਖੇ ਲਾ ਦੀ ਸੇਵਾ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵਾ। ਉਹ ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵਾ।
ਓ ਮੇਰੀ ਮੇਰੀ ਛੱਡ ਦੇ ਬੰਦਿਆ, ਲੱਗ ਸਤਿਗੁਰ ਦੇ ਚਰਨੀਂ, ਲੱਗ ਸਤਿਗੁਰ ਦੇ ਚਰਨੀਂ। ਓ ਪੁੰਨ ਦਾਨ ਤੇ ਸਿਮਰਨ ਕਰਨਾ, ਬਿਖਮ ਨਦੀ ਜੇ ਤਰਨੀ, ਬਿਖਮ ਨਦੀ ਜੇ ਤਰਨੀ।
ਸ਼ੇਰਪੁਰੀ ਜੀ ਜਾਤ ਪਾਤ ਦੇ, ਸ਼ੇਰਪੁਰੀ ਜੀ ਜਾਤ ਪਾਤ ਦੇ। ਸ਼ੇਰਪੁਰੀ ਜੀ ਜਾਤ ਪਾਤ ਦੇ, ਬਣਦੇ ਨਹੀਂ ਬਲੇਵੇਂ। ਜੋ ਮੰਗੇ ਠਾਕੁਰ ਆਪਣੇ ਤੇ,
ਸੋਈ ਸੋਈ ਦੇਵਾ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵਾ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵਾ।
ਵਾਹਿਗੁਰੂ। ਢੱਕ ਪੜਦੇ ਰੱਖ ਲਾਜ, ਨਾ ਕਰੀਂ ਕਿਸੇ ਕੇ ਮੁਹਤਾਜ। ਮੁਹਤਾਜ ਉਹਦੇ ਜਿਹਦੇ ਨੇਤਰੋਂ ਮੇਂ ਲਾਜ, ਚੜ੍ਹਨੇ ਕੋ ਘੋੜਾ, ਅੜਾਣੇ ਕੋ ਬਾਜ, ਖਾਲਸੇ ਦਾ ਚਾਰ ਕੂਟ ਤੇ ਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦੀ ਅੰਦਰ ਜੁੜ ਬੈਠੇ ਸਤਸੰਗੀ ਜਨੋ, ਆਓ ਫਤਿਹ ਦੀ ਸਾਂਝ ਪਾਈਏ। ਸਾਹਿਬ ਇਕਬਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰ ਉਪਕਾਰਾਂ ਅੱਗੇ ਸੀਸ ਝੁਕਾਉਂਦੇ ਹੋਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣੀਏ। ਗੁਰੂ ਕੇ ਪਿਆਰ ਵਾਲਿਓ, ਫਤਿਹ ਦੀ ਦਾਤ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਫਤਿਹ ਬਖਸ਼ੀ ਗਰੀਬ ਨਵਾਜ, ਇਹ ਫਤਿਹ ਨਹੀਂ ਕਿਸੇ ਦੀ ਮੁਹਤਾਜ।
ਫਤਿਹ ਬਖਸ਼ੀ ਗਰੀਬ ਨਵਾਜ, ਇਹ ਫਤਿਹ ਨਹੀਂ ਕਿਸੇ ਦੀ ਮਹਿਤਾਜ। ਫਤਿਹ ਨਾਲ ਮਿਲਦੇ ਤਖਤੋ ਤਾਜ ਤੇ ਫਤਿਹ ਸਵਾਰੇ ਵਿਗੜੇ ਕਾਜ। ਫਤਿਹ ਸਿੱਖੀ ਦੀ ਰੀਤ ਰਿਵਾਜ, ਸਿੱਖਾ ਮੰਗ ਫਤਿਹ ਆਪਣੇ ਗੁਰੂ ਤੋਂ ਤੇ ਸੰਗਤ ਵਿੱਚ ਕਰ ਫਤਿਹ ਦੀ ਬੁਲੰਦ ਆਵਾਜ਼, ਸੰਗਤ ਵਿੱਚ ਕਰ ਫਤਿਹ ਦੀ ਬੁਲੰਦ ਆਵਾਜ਼। ਬੈਠੋ ਸੱਜ ਕੇ, ਆਖੋ ਗੱਜ ਕੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਦੀਆਂ ਰਹਿਮਤਾਂ ਹੋਈਆਂ ਗੁਰੂ ਕੇ ਪਿਆਰ ਵਾਲਿਓ। ਅੰਮ੍ਰਿਤ ਵੇਲੇ ਤੋਂ ਗੁਰੂ ਘਰ ਦੀਵਾਨ ਸਜੇ ਨੇ, ਸਿੱਖ ਸੰਗਤਾਂ ਨਤਮਸਤਕ ਹੋ ਕੇ ਆਪਣਾ ਸਵਾਸ ਸਵਾਸ ਲੇਖੇ ਲਾ ਰਹੇ ਹੋ। ਭਾਗਾਂ ਵਾਲੇ ਸਮੇਂ ਨੇ, ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਤਾਂ ਕੰਮ ਹਜ਼ੂਰੀਐ। ਸਤਿਗੁਰੂ ਮਿਹਰਬਾਨ ਹੋਣ, ਸਤਿਗੁਰ ਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਝੁੱਲ ਸਕਦਾ। ਸਤਿਗੁਰ ਦੀ ਨਜ਼ਰ ਰਹਿਮਤ ਹੋਈ ਹੈ ਤੇ ਗੁਰਾਂ ਦੀ ਪਵਿੱਤਰ ਬਾਰਗਾਹ ਦੇ ਵਿੱਚ ਬਹਿਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਵਧਾਈ ਦੇ ਪਾਤਰ ਹੋ ਗੁਰੂ ਕੇ ਪਿਆਰ ਵਾਲਿਓ। ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਦੀਆਂ ਬਖਸ਼ਿਸ਼ਾਂ ਕਰਨ ਤੇ ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ। ਸਭ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਜਸਵਿੰਦਰ ਸਿੰਘ ਹੋਣੀਂ ਕਥਾਵਾਚਕ ਸਾਹਿਬ ਗੁਰਮਤਿ ਵਿਚਾਰਾਂ ਦੀ ਸਾਂਝ ਪਾ ਕੇ ਗਏ ਨੇ, ਗੁਰੂ ਸ਼ਬਦ ਦੇ ਨਾਲ ਸਿੱਖ ਸੰਗਤਾਂ ਨੂੰ ਜੋੜ ਕੇ ਗਏ ਨੇ। ਉੱਥੇ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਮਤਾ ਪਾਰਲੀਮੈਂਟ ਵਿੱਚ ਦੇਣਾ ਹੈ, ਇੱਥੋਂ ਦੀ ਸਰਕਾਰ ਨੂੰ ਦੇਣਾ ਹੈ, ਉਹ ਵੀ ਬਹੁਤ ਵਧੀਆ ਉਪਰਾਲਾ ਹੈ ਗੁਰੂ ਕੇ ਪਿਆਰ ਵਾਲਿਓ, ਕਿਉਂਕਿ ਇਹ ਸਾਡਾ ਫਰਜ਼ ਬਣਦਾ ਹੈ। ਅੱਜ ਸਾਡੀਆਂ ਹਿੰਦੁਸਤਾਨ ਦੀਆਂ ਸਰਕਾਰਾਂ ਕਹਿੰਦੀਆਂ, ਭੁੱਲ ਜਾਓ ਸੰਨ 84, ਸਾਨੂੰ ਕਹਿੰਦੀਆਂ ਨੇ ਸਰਕਾਰਾਂ। ਭੁੱਲ ਜਾਓ ਸੰਨ 84, ਸਾਨੂੰ ਕਹਿੰਦੀਆਂ ਨੇ ਸਰਕਾਰਾਂ। ਲਹੂਆਂ ਦੇ ਨਾਲ ਰੰਗ ਕੇ ਸਾਡੀ ਕੌਮ ਦੀਆਂ ਦਸਤਾਰਾਂ, ਲਹੂਆਂ ਦੇ ਨਾਲ ਰੰਗ ਕੇ ਸਾਡੀ ਕੌਮ ਦੀਆਂ ਦਸਤਾਰਾਂ, ਸੀਨਿਆਂ ਦੇ ਵਿੱਚ ਅੱਗਾਂ ਵੱਜਣ, ਚੁੱਲ੍ਹੇ ਹੋ ਗਏ ਠੰਡੇ। ਕਹਿੰਦੇ ਲਾਸ਼ਾਂ ਲੱਭਦੇ ਲੱਭਦੇ ਬੰਦੇ ਲਾਸ਼ਾਂ ਵਰਗੇ ਹੋ ਗਏ ਬੰਦੇ, ਲਾਸ਼ਾਂ ਲੱਭਦੇ ਲੱਭਦੇ ਹੋ ਗਏ ਲਾਸ਼ਾਂ ਵਰਗੇ ਬੰਦੇ, ਲਾਸ਼ਾਂ ਲੱਭਦੇ ਲੱਭਦੇ ਹੋ ਗਏ ਲਾਸ਼ਾਂ ਵਰਗੇ ਬੰਦੇ। ਗੁਰੂ ਕੇ ਪਿਆਰ ਵਾਲਿਓ, ਪੰਜਾਬ ਨੇ ਬਹੁਤ ਤਪ ਹੰਢਾਇਆ, ਪਰ ਖਾਸ ਕਰਕੇ ਜੇ ਵਿੱਚੋਂ ਮਾਝੇ ਵਾਲੇ ਬੈਠੇ ਹੋ, ਜਾਣਦੇ ਹੋ ਇਹ ਗੱਲ, ਮਾਝੇ ਦੇ ਵਿੱਚ 20 ਸਾਲ ਕਹਿੰਦੇ ਚੜ੍ਹੀਆਂ ਨਹੀਂ ਉਹ ਜੰਜਾਂ। ਮਾਝੇ ਦੇ ਵਿੱਚ 20 ਸਾਲ ਚੜ੍ਹੀਆਂ ਨਹੀਂ ਉਹ ਜੰਜਾਂ, ਵਣਜਾਰੇ ਲੈ ਕੇ ਆਉਣੋਂ ਹਟ ਗਏ ਉਹ ਕੁੜੀਆਂ ਦੇ ਨਹੀਂ ਮੰਗਾਂ। ਵਣਜਾਰੇ ਲੈ ਕੇ ਆਉਣੋਂ ਹਟ ਗਏ, ਕੁੜੀਆਂ ਦੇ ਨਹੀਂ ਮੰਗਾਂ। ਭੈਣ ਨੂੰ ਵੀਰ ਦੇ ਵਰਗੀ ਲੱਗਦੀ ਹੁਣ AK-47, ਉਹਦੇ ਉੱਤੇ ਬੰਨ੍ਹ ਜਾਂਦੀ ਸੀ ਰੱਖੜੀ ਕਰਮਾਂ ਵਾਲੀ, ਉਹਦੇ ਉੱਤੇ ਬੰਨ੍ਹ ਜਾਂਦੀ ਸੀ ਰੱਖੜੀ ਕਰਮਾਂ ਵਾਲੀ। ਕਹਿੰਦੇ ਪੇਪਰ ਅੰਮ੍ਰਿਤਸਰ ਦੇਣ ਗਿਆ ਸੀ, ਕੱਟੇ ਜੋਧਪੁਰ ਜੇਲ੍ਹਾਂ। ਪੇਪਰ ਅੰਮ੍ਰਿਤਸਰ ਦੇਣ ਗਿਆ ਸੀ, ਕੱਟੇ ਜੋਧਪੁਰ ਜੇਲ੍ਹਾਂ। ਅਕਾਲ ਤਖਤ ਤੇ ਟੈਂਕ ਚੜ੍ਹਾਏ ਤੇ ਪੰਜਾ ਸਾਹਿਬ ਤੇ ਅਕਾਲ ਤਖਤ ਤੇ ਚੜ੍ਹ ਚੜ੍ਹਾਏ, ਪੰਜਾ ਸਾਹਿਬ ਤੇ ਰੇਲਾਂ, ਸਾਡੇ ਲੇਖਾਂ ਵਿੱਚ ਕਿਉਂ ਲਿਖਤੀ ਕਾਹਤੋਂ ਹਰ ਕੁਰਬਾਨੀ? ਓਏ ਕਦ ਤੱਕ ਰਾਜਨੀਤੀ ਦੀ ਭੇਟ ਚੜ੍ਹੂਗੀ ਪੰਜਾਬ ਦੀ ਇਹ ਜਵਾਨੀ, ਪੰਜਾਬ ਦੀ ਇਹ ਜਵਾਨੀ? ਜਲਿਆਂਵਾਲੇ ਬਾਗ ਨੇ ਕਰਤਾ ਅੰਮ੍ਰਿਤਸਰ ਸੀ ਖਾਲੀ, ਮਾੜੇ ਸਮੇਂ ਪੰਜਾਬ ਦੇ ਮੱਥੇ ਮੜ੍ਹਤਾ ਸੰਨ 47 ਵਿੱਚ। 84 ਕਿਵੇਂ ਕਮਾਈ ਕਿਸਾਨਾਂ ਨੇ ਲੁੱਟੀ, ਪਰਚਿਆਂ ਦੇ ਵਿੱਚ ਰਫਲ ਸੀ ਪਾਤੀ, ਫੜੀ ਸੀ ਹੱਥ ਵਿੱਚ ਸੋਟੀ। ਪਰਚਿਆਂ ਦੇ ਵਿੱਚ ਰਫਲ ਸੀ ਪਾਤੀ, ਫੜੀ ਸੀ ਹੱਥ ਵਿੱਚ ਸੋਟੀ। ਗੁਰੂ ਕੇ ਪਿਆਰ ਵਾਲਿਓ, ਬਹੁਤ ਵਧੀਆ ਸਾਡਾ ਫਰਜ਼ ਬਣਦਾ ਆਪਣੇ ਹੱਕਾਂ ਲਈ ਖੜੀਏ, ਆਪਣੇ ਹੱਕਾਂ ਲਈ ਲੜੀਏ, ਕਿਉਂਕਿ ਆਪਣੇ ਇਨਸਾਨੀਅਤ ਨਾਤੇ ਆਪਣੇ ਹੱਕਾਂ ਲਈ ਲੜੀਏ, ਆਪਣਾ ਫਰਜ਼ ਬਣਦਾ ਹੈ। ਹੱਕਾਂ ਲਈ ਲੜੀਏ, ਹੱਕਾਂ ਲਈ ਬੋਲੀਏ, ਹੱਕਾਂ ਲਈ ਲਿਖੀਏ। ਜੇ ਅਸੀਂ ਇਹ ਨਹੀਂ ਕਰ ਸਕਦੇ, ਜਿਹੜਾ ਹੱਕਾਂ ਲਈ ਖੜ੍ਹ ਰਿਹਾ, ਸਾਡੇ ਲਈ ਲੜ ਰਿਹਾ, ਉਹਦੀ ਸਹਾਇਤਾ ਕਰੀਏ, ਉਹਦੇ ਮੋਢੇ ਨਾਲ ਮੋਢਾ ਲਾ ਕੇ ਖੜੀਏ, ਉਹਦੇ ਨਾਲ ਤੁਰੀਏ। ਤਾਂ ਜੇ ਅਸੀਂ ਇੰਨਾ ਵੀ ਨਹੀਂ ਕਰ ਸਕਦੇ ਵੀ ਉਹਦਾ ਹੌਸਲਾ ਨਾ ਢਾਹੀਏ, ਪਿੱਛੇ ਚੁੱਪ ਕਰਕੇ ਹਟ ਜਾਈਏ, ਅਸੀਂ ਉਹਦੇ ਬਰਖਲਾਫ ਨਾ ਤੁਰੀਏ ਜਿਹੜਾ ਸਾਡੇ ਪੰਜਾਬ ਲਈ ਤੁਰਦਾ, ਜਿਹੜਾ ਸਾਡੇ ਹੱਕਾਂ ਦੀ ਪ੍ਰਾਪਤੀ ਲਈ ਤੁਰਦਾ। ਗੁਰੂ ਕੇ ਪਿਆਰ ਵਾਲਿਓ, ਬਹੁਤ ਵਧੀਆ ਉਪਰਾਲਾ ਹੈ। ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਮੈਂ ਇੱਧਰ ਆਵਾਂ ਜੁੜਾਂ ਇਤਿਹਾਸ ਦੀ ਲੜੀ ਦੇ ਨਾਲ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹਾਂ, ਕਮੇਟੀ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਤੇ ਗੁਰੂ ਕੇ ਪਿਆਰ ਵਾਲਿਓ, ਆਪਣਾ ਵੀ ਫਰਜ਼ ਬਣਦਾ, ਨਾਲ ਸਾਥ ਦਈਏ। ਸਤਿਗੁਰਾਂ ਦੇ ਚਰਨਾਂ ਤੇ ਸੀਸ ਝੁਕਾਉਂਦੇ ਹੋਏ ਲੜੀਵਾਰ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਲੰਘ ਕੇ ਗਿਆ, ਇਤਿਹਾਸ ਚੱਲ ਰਿਹਾ, ਉਸ ਇਤਿਹਾਸ ਦੀ ਲੜੀ ਦੇ ਨਾਲ ਜੁੜੀਏ। ਸਤਿਗੁਰਾਂ ਦੇ ਚਰਨਾਂ ਤੇ ਸੀਸ ਝੁਕਾਓ, ਦੋਨੋਂ ਹੱਥ ਜੋੜ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ
ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਕਹਿੰਦੇ ਤਾਰ ਤਾਰ ਹੋ ਜਾਂਦੀ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ੍ਹ ਜਾਵੇ। ਤਾਰ ਤਾਰ ਹੋ ਜਾਂਦੀ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ੍ਹ ਜਾਵੇ। ਬਿਨਾਂ ਮਾਲੀਓਂ ਬਾਗ ਵੀਰਾਨ ਹੁੰਦੇ, ਬਾਝ ਪਾਣੀਓਂ ਫਸਲ ਵੀ ਖੁੱਲ ਜਾਵੇ। ਕਹਿੰਦੇ ਲੱਖ ਬਿਨਾਂ ਨਾਲ ਮੰਤਰਾਂ ਨਹੀਂ ਮਿਸਾਲ ਜਗਦੀ, ਤੇਲ ਮੁੱਕਿਆਂ ਦੀਵਾ ਹੋ ਗੁੱਲ ਜਾਵੇ। ਲੱਖ ਯਤਨ ਕਰੀਏ ਮੁੱਲ ਨਾ ਪਵੇ ਭਾਂਡੇ, ਜੇਕਰ ਦੁੱਧ ਦਰਿਆ ਵਿੱਚ ਡੁੱਲ੍ਹ ਜਾਵੇ। ਉਹ ਮਾਰਿਆ ਮੂਲ ਨਾ ਮੁੱਕਦੀ ਕੌਮ ਕੋਈ, ਤੇ ਢਹਿ ਪਵੇ ਜਬਰ ਜਹਾਨ ਦਾ ਤੁੱਲ ਜਾਵੇ। ਉਹ ਪਾਰਸ ਮਿਟ ਜਾਂਦੀ ਅੱਖਰ ਗਲਤ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਗੁਰੂ ਕੇ ਪਿਆਰ ਵਾਲਿਓ, ਯਾਦ ਰੱਖਿਓ, ਵਾਰ ਵਾਰ ਵਿਰੋਧੀਆਂ ਚਾਲ ਚੱਲੀ, ਵਾਰ ਵਾਰ ਸਾਡੇ ਤੇ ਵਾਰ ਹੋਇਆ। ਵਾਰ ਵਾਰ ਵਿਰੋਧੀਆਂ ਵਾਰ ਚੱਲੀ, ਕਈ ਵਾਰ ਸਾਡੇ ਤੇ ਵਾਰ ਹੋਇਆ। ਔਰ ਕਈ ਵਾਰੀ ਸਾਡੀ ਦਸਤਾਰ ਤੇ, ਕਈ ਵਾਰੀ ਸਾਡੀ ਕਿਰਪਾਨ ਤੇ ਰੋਕ ਲੱਗੀ ਤੇ ਕਈ ਵਾਰੀ ਸਾਡੀ ਦਸਤਾਰ ਤੇ ਵਾਰ ਹੋਇਆ। ਬਾਣੀ ਗੁਰਾਂ ਦੀ ਉੱਤੇ ਕਈ ਕਰਨ ਕਿੰਤੂ, ਕਈ ਵਾਰੀ ਆਸਾ ਦੀ ਵਾਰ ਤੇ ਵਾਰ ਹੋਇਆ। ਜਿੱਥੋਂ ਲੈਂਦੀ ਹੈ ਰੋਸ਼ਨ ਮਨਾਰਾ ਕੁੱਲ ਦੁਨੀਆ, ਉਸ ਰੋਸ਼ਨ ਮਨਾਰ ਤੇ ਵਾਰ ਹੋਇਆ, ਉਸ ਰੋਸ਼ਨ ਮਨਾਰ ਤੇ ਵਾਰ ਹੋਇਆ। ਸੱਚੇ ਪਾਤਸ਼ਾਹ ਰਹਿਮਤਾਂ ਦੇ ਨਾਲ ਨਿਵਾਜਣ। ਗੁਰੂ ਕੇ ਪਿਆਰ ਵਾਲਿਓ, ਕਹਿੰਦੇ ਜਿਹੜੀਆਂ ਕੌਮਾਂ ਦੀ ਅਣਖ ਜਿਉਂਦੀ ਹੈ, ਜਿਹੜੀਆਂ ਕੌਮਾਂ ਜਿਉਂਦੀਆਂ ਜਾਗਦੀਆਂ ਨੇ, ਉਹ ਕਦੇ ਆਪਣੇ ਹੱਕ ਲੈਣ ਤੋਂ ਪਿੱਛੇ ਨਹੀਂ ਹਟਦੀਆਂ। ਮਰਦੇ ਦਮ ਤੱਕ, ਆਖਰੀ ਸਵਾਸ ਤੱਕ ਕੌਮ ਦੇ ਲੇਖੇ ਲਾ ਜਾਂਦੇ ਨੇ ਸੂਰਬੀਰ ਯੋਧੇ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ ਜਿਹੜੇ ਸੂਰਮੇ ਆਪਣੇ ਹੱਕਾਂ ਲਈ ਲੜਦੇ ਨੇ। ਤਾਂ ਮੈਂ ਬੇਨਤੀ ਕਰ ਰਿਹਾ ਸੀ, ਗੁਰੂ ਕੇ ਪਿਆਰ ਵਾਲਿਓ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਪਹਿਲੀ ਉਦਾਸੀ ਐਲਨਾਬਾਦ ਮਲਕ ਭਾਗੋ ਦੇ ਬ੍ਰਹਮ ਭੋਜ ਵਿੱਚ ਪਹੁੰਚ ਚੁੱਕੇ ਨੇ। ਸੱਦਾ ਆਇਆ, ਪਹਿਲੋਂ ਜਵਾਬ ਦੇ ਦਿੱਤਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਭੇਜੇ ਹਲਕਾਰੇ ਨੂੰ ਕਹਿ ਦਿੱਤਾ ਕਿ ਅਮੀਰਾਂ ਦੇ ਭੋਜਨ ਦੇ ਵਿੱਚ ਸਾਡਾ ਗਰੀਬਾਂ ਦਾ ਕੀ ਕੰਮ? ਸਵਾਲ ਜਵਾਬ ਹੋਏ, ਜਾ ਕੇ ਵਧਾ ਚੜ੍ਹਾ ਕੇ ਹਲਕਾਰੇ ਨੇ ਮਲਕ ਭਾਗੋ ਹੰਕਾਰੇ ਨੂੰ ਗੱਲਾਂ ਹੋਰ ਜਾਪਿਆ ਚਾਰ ਲਾ ਕੇ ਦੱਸੀਆਂ ਤੇ ਉਹਨੇ ਨਾਲ ਪੁਲਿਸ ਪਾਰਟੀ, ਪੁਲਿਸ ਦੀ ਟੁਕੜੀ ਭੇਜੀ, ਹਲਕਾਰਾ ਭੇਜਤਾ ਤੇ ਪੰਡਤ ਭੇਜਤਾ। ਕਹਿੰਦੇ ਨੇ ਨਾਨਕ ਤੱਪਾ ਆਉਂਦਾ ਨਹੀਂ ਆਉਂਦਾ ਤੇ ਦੂਏ ਤਰ੍ਹਾਂ ਲੈ ਆਓ। ਉਹਨਾਂ ਨੂੰ ਕੌਣ ਜਾਣੇ ਕਿ ਜਿਹਨੂੰ ਤੂੰ ਦੂਏ ਤਰ੍ਹਾਂ ਲਿਆਉਣਾ ਚਾਹੁੰਦਾ ਹੈ, ਉਹ ਤੈਨੂੰ ਸਿੱਧੇ ਰਾਹ ਪਾਉਣ ਆਇਆ ਹੈ, ਉਹ ਤੈਨੂੰ ਸੱਚ ਦਾ ਰਸਤਾ ਦਿਖਾਉਣ ਆਇਆ ਹੈ। ਹੁਣ ਗੁਰੂ ਕੇ ਪਿਆਰ ਵਾਲਿਓ, ਪੰਡਤ ਤੇ ਹਲਕਾਰਾ ਦੋ ਸਿਪਾਹੀ ਲੈ ਕੇ, ਗਾਰਡ ਲੈ ਕੇ ਪਹੁੰਚੇ ਨੇ। ਜਾ ਸੁਨੇਹਾ ਦਿੱਤਾ, ਦੀਨ ਦੁਨੀ ਦੇ ਮਾਲਕ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਗੁਰੂ ਕੇ ਪਿਆਰ ਵਾਲਿਓ, ਭਾਈ ਲਾਲੋ, ਭਾਈ ਮਰਦਾਨਾ, ਹੁਣ ਇਹ ਜਿਹੜੀ ਗਾਰਡ ਹੈ ਨਾਲ ਚੱਲ ਪਏ ਨੇ ਮਲਕ ਭਾਗੋ ਦੇ ਬ੍ਰਹਮ ਭੋਜਨ, ਭਾਵ ਮਲਕ ਭਾਗੋ ਦੇ ਜਿਹੜੇ ਲੁੱਟਾਂ ਖੋਹਾਂ ਬਣਾ ਕੇ ਮਹਿਲ ਬਣਾਏ ਨੇ, ਜਿਹੜੀਆਂ ਲੁੱਟਾਂ ਖੋਹਾਂ ਕਰਕੇ ਅੱਜ ਬ੍ਰਹਮ ਭੋਜ ਛਕਾ ਰਿਹਾ ਹੈ। ਹੁਣ ਗੁਰੂ ਕੇ ਪਿਆਰ ਵਾਲਿਓ, ਗੁਰੂ ਨਾਨਕ ਦੇਵ ਮਹਾਰਾਜ ਜੀ ਅਕਾਲ ਪੁਰਖ ਪਰਮਾਤਮਾ ਦੀ ਜੋਤ ਨਾਲ ਜੁੜੇ ਹੋਏ, ਉਹਦੇ ਗੁਣ ਗਾਉਂਦੇ ਹੋਏ, ਉਹਦੇ ਭੈ ਤੇ ਭਉ ਵਿੱਚ ਰਹਿੰਦੇ ਹੋਏ ਪਹੁੰਚੇ ਨੇ ਮਲਕ ਭਾਗੋ ਦੇ ਬ੍ਰਹਮ ਭੋਜ ਦੇ ਵਿੱਚ। ਤਾਂ ਗੁਰੂ ਕੇ ਪਿਆਰ ਵਾਲਿਓ, ਜਾਂਦਿਆਂ ਮੇਰੇ ਪਾਤਸ਼ਾਹ ਨੇ ਬਾਣੀ ਦਾ ਸ਼ਬਦ ਉਚਾਰਿਆ, ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵੇ ਮਾਨਸਾ ਤਿਨ ਕਿਉ ਨਿਰਮਲ ਰੀਤ। ਮੁਸਕਰਾਏ ਦੀਨ ਦੁਨੀ ਦੇ ਮਾਲਕ ਤੇ ਮਲਕ ਭਾਗੋ ਨੂੰ ਪੈਰਾਂ ਤੋਂ ਲੈ ਕੇ ਸਿਰ ਤੱਕ ਅੱਗ ਲੱਗ ਗਈ ਕਿ ਮੇਰੇ ਬ੍ਰਹਮ ਭੋਜ ਵਿੱਚ ਆਏ ਲੋਕਾਂ ਨੂੰ, ਸਾਧੂ ਸੰਤਾਂ ਨੂੰ ਦੇਖ ਕੇ ਇੱਕ ਸ਼ੂਦਰ ਦੇ ਘਰ ਆਇਆ ਤੱਪਾ ਮਜ਼ਾਕ ਉਡਾ ਰਿਹਾ। ਕਹਿਣ ਲੱਗੇ, ਨਾਨਕ ਜੀ, ਤੁਸੀਂ ਬ੍ਰਹਮ ਭੋਜ ਕਿਉਂ ਨਹੀਂ ਆਏ, ਜਵਾਬ ਕਿਉਂ ਦਿੱਤਾ? ਤੇ ਅੱਗੋਂ ਦੀਨ ਦੁਨੀ ਦੇ ਮਾਲਕ ਕਹਿਣ ਲੱਗੇ, ਜੀ ਤੁਹਾਡਾ ਅਮੀਰਾਂ ਦਾ ਭੋਜਨ ਹੈ, ਵੱਡਿਆਂ ਦਾ ਭੋਜਨ ਹੈ, ਸਾਨੂੰ ਤੇ ਗਰੀਬ ਦਾ ਭੋਜਨ ਚੰਗਾ ਲੱਗਦਾ ਹੈ, ਜਿਹਨੂੰ ਤੁਸੀਂ ਸ਼ੂਦਰ ਕਹਿੰਦੇ ਹੋ, ਜਿਹੜਾ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਦਾ ਹੈ, ਸਾਨੂੰ ਤੇ ਉਹਦਾ ਭੋਜਨ ਚੰਗਾ ਲੱਗਦਾ ਹੈ। ਰਾਜਨ ਕੌਣ ਤੁਮਾਰੇ ਆਵੇ, ਐਸਾ ਭਾਉ ਬਿਦਰ ਕੋ ਦੇਖਿਆ, ਉਹ ਗਰੀਬ ਮੋਹਿ ਭਾਵੈ। ਬਾਣੀ ਦਾ ਫਰਮਾਨ ਹੈ, ਇਹ ਬਾਣੀ ਕਹਿ ਰਹੀ ਹੈ। ਕਹਿੰਦੇ ਸਾਨੂੰ ਜਿਹੜਾ ਭਾਉ ਕ੍ਰਿਸ਼ਨ ਕਹਿੰਦਾ ਮੈਨੂੰ ਬਿਦਰ ਨੇ ਦੱਸਿਆ, ਦੁਰਯੋਧਨ ਤੇਰੇ ਕਿੱਦਾਂ ਆ ਜਾਂਦਾ?
ਤੇ ਭਾਈ ਗੁਰਦਾਸ ਜੀ ਉਹ ਉਦਾਹਰਨ ਦੇ ਕੇ ਸਪਸ਼ਟ ਕਰ ਰਹੇ ਨੇ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਮਲਕ ਭਾਗੋ ਨੂੰ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ, ਕਹਿੰਦੇ ਸਾਨੂੰ ਜਿਹੜਾ ਭਾਉ ਭਾਈ ਲਾਲੋ ਦੇ ਹਿਰਦੇ ਵਿੱਚ ਦਿਸਦਾ, ਤੁਹਾਡੇ ਹਿਰਦੇ ਵਿੱਚ ਹੈ ਨਹੀਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਓਏ ਪਾਪ ਕਰੇ ਨਾ ਚੁੱਪ ਚਪੀਤਾ, ਦਾਨ ਕਰੇ ਪਰ ਰੌਲਾ।
ਵਾਹ।
ਪਾਪ ਕਰੇ ਨਾ ਚੁੱਪ ਚਪੀਤਾ, ਓਏ ਦਾਨ ਕਰੇ ਪਰ ਰੌਲਾ, ਬਾਹਰੋਂ ਦਿਸਦਾ ਸਾਫ਼ ਸੁੱਚਾ ਤੇ ਅੰਦਰੋਂ ਕਾਲਾ, ਅੰਦਰੋਂ ਕਾਲਾ ਕੋਲਾ। ਨਾਮ ਇਲਾਹੀ ਸੁਣਨ ਵੇਲੇ ਹੋ ਜਾ ਨਾ ਤੂੰ ਬੋਲਾ, ਤੇਰੀ ਹਰ ਹਰਕਤ ਉੱਤੇ ਨਜ਼ਰ ਰੱਖਦਾ ਮੌਲਾ, ਤੇਰੀ ਹਰ ਹਰਕਤ ਉੱਤੇ ਨਜ਼ਰ ਰੱਖਦਾ ਮੌਲਾ। ਸਵਾਲ ਜਵਾਬ ਹੋਏ ਆਖਰ ਗੁਰੂ ਕੇ ਪਿਆਰ ਵਾਲਿਓ, ਦੀਨ ਦੁਨੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਫ਼ ਸ਼ਬਦਾਂ ਦੇ ਵਿੱਚ ਮਲਕ ਭਾਗੋ ਨੂੰ ਕਹਿ ਦਿੱਤਾ, ਤੇਰਾ ਲੁੱਟਾਂ ਖੋਹਾਂ ਦਾ ਕੀਤਾ ਸਮਾਨ ਇਕੱਠਾ, ਜਿਹੜਾ ਤੂੰ ਬ੍ਰਹਮ ਭੋਜਨ ਨੂੰ ਨਾਂ ਦਿੱਤਾ, ਇਹ ਬ੍ਰਹਮ ਭੋਜ ਨਹੀਂ, ਇਹਦੇ ਵਿੱਚੋਂ ਨੁੱਚੜਦਾ ਲੋਕਾਂ ਦਾ ਖੂਨ ਨਜ਼ਰ ਆ ਰਿਹਾ ਹੈ। ਆ ਜਿਹੜੇ ਤੂੰ ਮਹਿਲ ਬਣਾ ਕੇ ਬੈਠਾ, ਲੋਕਾਂ ਦੀਆਂ ਹੱਡੀਆਂ ਇਹਨਾਂ ਦੀਆਂ ਨੀਹਾਂ ਵਿੱਚ ਲਾਈਆਂ ਨੇ, ਲੁੱਟ ਖਸੁੱਟ ਦਾ ਮਾਲ ਇਕੱਠਾ ਕੀਤਾ ਹੈ, ਇਹ ਤੇਰੇ ਭੋਜਨ ਦੇ ਵਿੱਚੋਂ ਇਹ ਹੱਕ ਦੀ ਕਮਾਈ ਨਹੀਂ, ਇਹਦੇ ਵਿੱਚੋਂ ਲੋਕਾਂ ਦਾ ਖੂਨ ਨਜ਼ਰ ਆ ਰਿਹਾ। ਦੀਨ ਦੁਨੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਮਲਕ ਭਾਗੋ ਨੂੰ ਕਿਵੇਂ ਸੱਚ ਦੇ ਤੀਰ ਮਾਰ ਰਹੇ ਨੇ। ਢਾਡੀ ਗੁਲਜ਼ਾਰ ਸਿੰਘ ਮਿਸ਼ਰਾ, ਢਾਡੀ ਗੁਰਮੀਤ ਸਿੰਘ ਸ਼ੇਰਪੁਰੀ, ਸਾਰੰਗੀ ਵਾਦਕ ਜਸਵੰਤ ਸਿੰਘ ਗੁੰਮਟੀ, ਦਾਸ ਸ਼ਿੰਗਾਰਾ ਸਿੰਘ ਬੱਲ ਨਿੱਝਰਾਂ ਵਾਲਿਆਂ ਦਾ ਢਾਡੀ ਜਥਾ ਹੈ। ਆਇਓ ਬਿਆਨ ਕਰਦਾ।
ਕੂੜਿਆਂ ਦੇ ਵਿੱਚ ਖੂਨ ਮਜ਼ਦੂਰਾਂ ਦਾ, ਕੂੜਿਆਂ ਦੇ ਵਿੱਚ ਖੂਨ ਮਜ਼ਦੂਰਾਂ ਦਾ, ਕੂੜਿਆਂ ਦੇ ਵਿੱਚ ਖੂਨ, ਓ ਕੂੜਿਆਂ ਦੇ ਵਿੱਚ ਖੂਨ ਮਜ਼ਦੂਰਾਂ ਦਾ, ਕੂੜਿਆਂ ਦੇ ਵਿੱਚ ਖੂਨ ਮਜ਼ਦੂਰਾਂ ਦਾ।
ਉਹ ਭਾਗੋ ਨੂੰ ਕਹਿਣ ਵਾਲੀ ਦੋ ਜਹਾਨ ਦੇ, ਭਾਗੋ ਨੂੰ ਕਹਿਣ ਵਾਲੀ ਦੋ ਜਹਾਨ ਦੇ, ਵਿੱਚ ਰੱਜਾ ਤੇਰੇ।